ਜੀ, ਕੱਲ ਇੱਕ ਬਹੁਤ ਮੰਦਭਾਗੀ ਘਟਨਾ ਇੱਥੇ ਫਾਜ਼ਿਲਕਾ 'ਚ ਹੋਈ, ਜਿਹਦੇ 'ਚ ਪਿੰਡ ਪਾਖਾ ਅ, ਥਾਣਾ ਅਰਨੀਵਾਲ ਦੇ ਵਿੱਚ ਪੈਂਦਾ ਹੈ, ਉੱਥੇ ਇੱਕ ਅ, ਜੋ ਹੈ ਪਿਓ ਪੁੱਤ ਦੀ ਅ, ਜਿਹੜਾ ਹੈਗਾ ਮਰਡਰ ਹੋ ਗਿਆ ਸੀ, ਡਬਲ ਮਰਡਰ ਹੋਇਆ ਸੀ। ਔਰ ਇਹ 'ਚ ਜਿਹੜੇ ਡਿਸੀਜ਼ਡ ਨੇ, ਉਹਨਾਂ ਦਾ ਨਾਮ ਅਵਤਾਰ ਸਿੰਘ ਤੇ ਹਰਮੀਤ ਸਿੰਘ, ਇਨ ਦੋਨੋਂ ਦਾ ਮਰਡਰ ਹੋ ਗਿਆ ਸੀ। ਔਰ ਇਹਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਅ, ਲੜਾਈ ਝਗੜਾ ਹੋਇਆ ਤੇ ਉਹ 'ਚ ਫਿਰ ਜਿਹੜਾ ਇਹਨਾਂ ਦਾ ਪਰਸਨਲ ਲੜਾਈ ਝਗੜਾ ਸੀ, ਉਹ 'ਚ ਇੱਕ ਲਾਇਸੈਂਸੀ ਵੈਪਨ ਸੇ ਇਹਨਾਂ ਦੇ ਜਿਹੜੇ ਗੁਆਂਢੀ ਸੀ, ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ ਤੇ ਦੋਵਾਂ ਦੀ ਅਨਫੋਰਚੂਨੇਟ ਡੈਥ ਹੋ ਗਈ। ਇਸ ਮਸਲੇ 'ਚ ਫਾਜ਼ਿਲਕਾ ਪੁਲਿਸ ਨੇ ਇੱਕ ਸਵਿਫਟ ਰਿਸਪੌਂਸ ਦਿਖਾਉਂਦੇ ਹੋਏ ਸਾਡੇ ਹਲਕਾ ਜੀਓਸ ਤੇ ਡੀਐਸਪੀ ਡੀ ਤੇ ਸੀਆਈਏ ਦੀ ਤੇ ਥਾਣੇ ਦੀਆਂ ਟੀਮਾਂ ਇਮੀਡੀਏਟਲੀ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਰੇਡਾਂ ਕਰਨੀਆਂ ਸਟਾਰਟ ਕਰਤੀ। ਤੇ ਇਹ 'ਚ ਕੱਲ ਰਾਤੀ ਦੋ ਵਜੇ ਫਿਰ one of the accused by the name of Anmol Singh, ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਹੈ। ਤੇ ਇਹੀ ਇਨਫੋਰਮੇਸ਼ਨ ਦੇਣ ਵਾਸਤੇ ਮੈਂ ਸਾਰਿਆਂ ਨੂੰ ਇੱਥੇ ਅੱਜ ਸੱਦਾ ਦਿੱਤਾ ਹੈ। ਔਰ ਇਹ 'ਚ ਜਿਹੜੇ ਬਾਕੀ ਤਿੰਨ ਦੋਸ਼ੀ ਨੇ, ਉਹਨਾਂ ਦੇ ਵੀ ਭਾਲ ਜਾਰੀ ਹੈ ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਰਾਉਂਡ ਅਪ ਕਰ ਲਾਂਗੇ। ਇਸ ਪੂਰੇ ਮਸਲੇ 'ਚ ਅ, ਪੁਲਿਸ ਜਿਹੜੀ ਹੈਗੀ, ਉਹ ਫੈਮਿਲੀ ਨੂੰ ਪੂਰਾ ਕੋਆਪਰੇਟ ਕਰ ਰਹੀ ਹੈ ਤੇ ਫੈਮਿਲੀ ਵੀ ਪੁਲਿਸ ਦੇ ਰਿਸਪੌਂਸ ਤੇ ਸੈਟੀਸਫਾਈਡ ਹੈ ਕਿ ਜਿਹੜਾ ਇਤਨਾ ਸਵਿਫਟ ਰਿਸਪੌਂਸ ਅਸੀਂ ਕੀਤਾ ਹੈ ਤੇ ਅਸੀਂ ਪੂਰੇ ਉਹਨਾਂ ਨਾਲ ਖੜੇ ਹਾਂ। ਤੇ ਹਲੇ ਵੀ ਸਾਡੀਆਂ ਟੀਮਾਂ, ਸੀਆਈਏ ਦੀ ਵੀ ਟੀਮਾਂ ਤੇ ਥਾਣੇ ਦੀਆਂ ਵੱਖ-ਵੱਖ ਟੀਮਾਂ ਇਸ ਕੇਸ 'ਚ ਬਾਕੀ ਅ, ਜਿਹੜੇ ਅਕਿਊਜ਼ਡ ਹੈ, ਉਹਨਾਂ ਦੀ ਭਾਲ 'ਚ ਲੱਗੀ ਹੋਈ ਨੇ ਤੇ ਉਹ ਵੱਖ-ਵੱਖ ਥਾਵਾਂ ਤੇ ਰੇਡ ਕਰ ਰਹੇ ਨੇ।
Ma'am, F I R launch ਕੀਤੀ ਗਈ, ਕਿੰਨੇ ਬੰਦਿਆਂ ਖਿਲਾਫ ਜਿਹੜਾ ਮਾਮਲਾ?
ਜੀ, ਇਹ 'ਚ F I R number ਇਕਾਸੀ dated ਉੱਨੀ ਸੱਤ ਚੌਵੀ ਰਜਿਸਟਰ ਕੀਤੀ ਗਈ ਹੈ under section ਇੱਕ ਸੌ ਤਿੰਨ B N S, section three subsection five B N S ਔਰ ਪੱਚੀ ਸਤਾਈ ਆਰਮਸ ਐਕਟ ਦੇ ਅੰਡਰ ਇਹ ਪਰਚਾ ਰਜਿਸਟਰ ਕੀਤਾ ਗਿਆ ਹੈ ਤੇ ਚਾਰ ਦੋਸ਼ੀਆਂ ਦੇ ਖਿਲਾਫ ਇਹ ਪਰਚਾ ਰਜਿਸਟਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਫੜ ਲਿਆ ਹੈ ਤੇ ਬਾਕੀਆਂ ਨੂੰ ਵੀ ਅਸੀਂ ਬਹੁਤ ਜਲਦੀ ਫੜ ਲਾਂਗੇ। We are very close.
Ma'am, ਹਥਿਆਰ ਕਿਹੜਾ ਸੀਗਾ ਜੀ?
ਜੀ, ਹਥਿਆਰ ਇਹ- ਇਹਨਾਂ ਦਾ ਲਾਇਸੈਂਸੀ ਵੈਪਨ ਸੀ, ਜਿਹਦੇ ਵੱਲੋਂ ਇਹ ਫਾਇਰ ਹੋਏ ਨੇ।
ਮੈਮ, ਮੌਕੇ ਦੇ ਕੋਈ ਅਹ, ਪੁੱਛਗਿੱਛ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਦਾ ਇਹ ਮਾ- ਮਾਮਲਾ ਹੋਇਆ ਸੀ, ਵਿਵਾਦ ਕਿਉਂ ਹੋਇਆ ਸੀ?
ਜੀ, ਵਿਵਾਦ ਇਹਨਾਂ ਦਾ ਪਾਣੀ ਦੀ ਵਾਰੀ ਨੂੰ ਲੈ ਕੇ ਸੀ। ਇਹਦਾ ਬੈਕਗ੍ਰਾਉਂਡ ਨੌਲੇਜ, ਬੈਕਗ੍ਰਾਉਂਡ ਜਿਹੜਾ ਸੀ ਉਹ ਕਿ ਇਹ ਠੇਕੇ ਦੀ ਜ਼ਮੀਨ ਸੀਗੀ ਨੌਂ ਸਾਢੇ ਨੌਂ ਕਿੱਲੇ ਔਰ ਪਹਿਲੇ ਇਹ ਜਿਹੜੇ ਡਿਸੀਜ਼ਡ ਹੈ, ਇਹ ਉਸ ਜ਼ਮੀਨ ਨੂੰ ਠੇਕੇ ਤੇ ਲੈ ਕੇ ਵਾਹੁੰਦੇ ਸੀ, ਬਟ then ਜਿਹੜੇ ਅਕਿਊਜ਼ਡ ਹੈ, ਉਹਨਾਂ ਅ, ਨੇ ਇਹਨੂੰ ਵਾਹੁਣ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹਦੀ ਪੁਰਾਣੀ ਰੰਜਿਸ਼ ਚੱਲਦੀ ਸੀ। ਤੇ ਕੱਲ ਸ਼ਾਮੀ ਇਹਨਾਂ ਦੀ ਪਾਣੀ ਦੀ ਵਾਰੀ ਅ, ਸੀ ਤੇ ਉਹ ਚ ਇਹਨਾਂ ਦੀ ਆਪਸ ਚ ਲੜਾਈ ਝਗੜਾ ਹੋਇਆ ਤੇ ਉੱਥੇ ਫਿਰ in the heat of the moment ਇਹ ਲਾਇਸੈਂਸੀ ਵੈਪਨ ਸੇ ਇਹਨਾਂ ਨੇ ਫਾਇਰ ਕਰਤੇ, ਜਿੱਤੇ ਇਹਨਾਂ ਦੀ ਅਨਫੋਰਚੂਨੇਟ ਇੱਕ ਇਨਸੀਡੈਂਟ ਚ, ਮੰਦਭਾਗੀ ਘਟਨਾ ਸੀ, ਚ ਡੈਥ ਹੋ ਗਈ।
ਮੈਮ, ਕਿੰਨੇ ਫਾਇਰ ਹੋਏ?
ਜੀ, that is yet to be ascertained, but yes, police ਨੇ ਜਿਹੜਾ ਹੈਗਾ ਇੱਕ ਅਕਿਊਜ਼ਡ ਰਾਉਂਡ ਅਪ ਕਰ ਲਿਆ ਹੈ, ਬਾਕੀਆਂ ਨੂੰ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ। ਤੇ ਅ, ਕਾਫੀ ਲੇਟ ਨਾਈਟ ਤੱਕ ਸਾਡੀਆਂ ਰੇਡਾਂ ਚੱਲਦੀ ਪਈ ਸੀ, ਤੋ ਇਹਨਾਂ ਵਿੱਚ ਬਹੁਤ ਮਿਹਨਤ ਕਰਕੇ ਇੱਕ ਐਕਿਊਜ਼ਡ ਨੂੰ ਫੜ ਲਿਆ ਹੈ ਔਰ ਉਸਕੇ ਬਾਅਦ ਬਾਕੀ ਜਿਹੜੇ ਹੈਗੇ, ਉਹਨਾਂ ਵਾਸਤੇ ਵੀ ਅਲੱਗ-ਅਲੱਗ ਸਟੇਟਾਂ 'ਚ ਵੀ ਇਸ ਵੇਲੇ ਰੇਡ ਚੱਲਦੀ ਪਈ ਹੈ। ਇਹ ਜਿਹੜਾ ਆਰੋਪੀ ਹੈ, ਉਹ ਅਸੀਂ ਰਾਉਂਡ ਅਪ ਕੀਤਾ ਹੈ, ਬਹੁਤ ਰੀਸੈਂਟਲੀ ਰਾਉਂਡ ਅਪ ਕੀਤਾ ਹੈ ਔਰ ਇਹ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੀ ਹਾਂ ਕਿ ਬਾਕੀਆਂ ਦੇ ਮਗਰ ਵੀ ਸਾਡੀਆਂ ਟੀਮਾਂ ਲੱਗੀ ਹੋਈ ਨੇ, ਬਹੁਤ ਜਲਦੀ ਅਸੀਂ ਉਹਨੂੰ ਫੜ ਲਾਂਗੇ ਤੇ ਫੈਮਿਲੀ ਨੂੰ ਜਿਹੜੀ ਵੀ ਕੋਆਪਰੇਸ਼ਨ ਤੇ ਜਿਹੜੀ ਵੀ ਅਸੀਂ ਸਪੋਰਟ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਨੇ। ਤੇ ਫੈਮਿਲੀ ਆ ਕੇ ਮੈਨੂੰ ਮਿਲ ਕੇ ਵੀ ਗਈ ਹੈ ਤੇ ਅਸੀਂ ਉਹਨੂੰ ਇਹੀ ਵਿਸ਼ਵਾਸ ਦਿਵਾਇਆ ਹੈ ਕਿ ਪੁਲਿਸ ਬਹੁਤ ਸਿੰਸੀਅਰਲੀ ਇਸ ਅ, ਪੂਰੇ ਕੇਸ ਦੀ ਗਹਿਨ ਅ, ਪੜਤਾਲ ਵੀ ਕਰ ਰਹੀ ਹੈ ਤੇ ਐਫਰਟਸ ਕਰ ਰਹੀ ਹੈ।